PUNJAB LIVE eighty-eight channel ਤੇ ਤੁਹਾਡਾ ਸਵਾਗਤ ਆ। ਮਿਊਨਿਸਪਲ ਕੌਂਸਲਰ ਮੈਡਮ ਕੁਲਦੀਪ ਕੌਰ ਸਮੇਤ ਉਹਨਾਂ ਦੇ ਸੁਪੁੱਤਰ ਸਤਿੰਦਰ ਸਿੰਘ ਕੈਨੇਡਾ, ਧੀ ਸੁਮਿੰਦਰ ਕੌਰ ਉਰਫ ਸਿਮੀ ਵੱਲੋਂ ਆਪਣੇ ਸਵਰਗੀਏ ਕੁਲਵੰਤ ਸਿੰਘ ਦੀਪੇਵਾਲ ਦੀ ਤੀਸਰੀ ਬਰਸੀ ਮੌਕੇ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਰਹਿੰਦੇ ਕਰੀਬ ਪੰਜਾਹ ਲਵਾਰਸ, ਮੰਦਬੁੱਧੀ ਅਤੇ ਬੇਸਹਾਰਾ ਵਿਅਕਤੀਆਂ ਵਾਸਤੇ ਬੈਟਰੀ, ਇਨਵਰਟਰ ਅਤੇ ਫਲ ਫਰੂਟ ਵੰਡਣ ਦੀ ਸੇਵਾ ਨਿਭਾਈ ਗਈ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸਮਾਜ ਸੇਵਕ ਰੌਕੀ ਲੱਕੀ, ਵਿਸ਼ਾਲ ਕੇਵਲ ਢਾਬੇ ਵਾਲੇ ਮਨਮੋਹਨ ਸਿੰਘ ਗਿੱਲ ਨੇ ਦੱਸਿਆ ਕਿ ਸਵਰਗੀ ਕੁਲਵੰਤ ਸਿੰਘ ਦੀਪੇਵਾਲ ਗਰੀਬਾਂ ਦੇ ਮਸੀਹਾ ਸਨ ਅਤੇ ਹਰੇਕ ਪਰਿਵਾਰ ਦੇ ਦੁੱਖ ਸੁੱਖ ਦੇ ਭਾਈਵਾਲ ਰਹਿੰਦੇ ਸਨ, ਜੋ ਕਿ ਤਿੰਨ ਸਾਲ ਪਹਿਲਾਂ ਇੱਕ ਦਰਦਨਾਕ ਦੁਰਘਟਨਾ ਕਾਰਨ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੀ ਇਲਾਜ ਦੌਰਾਨ ਮ੍ਰਿਤੂ ਹੋ ਗਏ ਸੀ। ਅੱਜ ਸਵਰਗੀ ਕੁਲਵੰਤ ਸਿੰਘ ਦੀਪੇਵਾਲ ਦੀ ਪਤਨੀ ਕੌਂਸਲਰ ਕੁਲਦੀਪ ਕੌਰ ਅਤੇ ਉਹਨਾਂ ਦੇ ਬੇਟੇ ਅਤੇ ਬੇਟੀ ਵੱਲੋਂ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਇੱਕ ਇਨਵਰਟਰ, ਦੋ ਵੱਡੇ ਬੈਟਰੀ ਅਤੇ ਵੱਖ-ਵੱਖ ਕਿਸਮ ਦੇ ਫਲ ਫਰੂਟ ਦੀ ਸੇਵਾ ਭੇਜੀ ਗਈ। ਉਹਨਾਂ ਨੇ ਕਿਹਾ ਕਿ ਸਵਰਗੀ ਕੁਲਵੰਤ ਸਿੰਘ ਦੀਪੇਵਾਲ ਦੇ ਪੁੱਤਰ ਅਤੇ ਧੀ ਨੇ ਇਹ ਵੀ ਸੰਦੇਸ਼ ਭੇਜਿਆ ਕਿ ਭਵਿੱਖ ਵਿੱਚ ਵੀ ਕੋਈ ਵੀ ਬਿਰਧ ਆਸ਼ਰਮ ਲੇਹਲ ਵਿੱਚ ਕਿਸੇ ਕਿਸਮ ਦੀ ਸੇਵਾ ਕਰਨ ਵਾਲੀ ਹੋਵੇਗੀ, ਉਹ ਜ਼ਰੂਰ ਕੀਤੀ ਜਾਵੇਗੀ। ਇਸ ਮੌਕੇ ਤੇ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਦੇ ਮੁੱਖ ਸੇਵਾਦਾਰ ਪੰਕਜ ਸਿੰਘ ਲੇਹਲ ਨੇ ਦੱਸਿਆ ਕਿ ਸਵਰਗੀ ਕੁਲਵੰਤ ਸਿੰਘ ਦੀਪੇਵਾਲ ਦੇ ਪਰਿਵਾਰ ਵੱਲੋਂ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਪਹਿਲਾਂ ਹੀ ਸਹਿਯੋਗ ਕਰਦੇ ਹੋਏ ਕਈ ਵਾਰ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਭੇਜੀਆਂ ਗਈਆਂ ਸਨ ਅਤੇ ਵਾਹਿਗੁਰੂ ਕੁਲਵੰਤ ਸਿੰਘ ਦੀਪੇਵਾਲ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਦੀ ਚੜ੍ਹਦੀ ਕਲਾ ਰੱਖਣ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਅਸੀਂ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਅਸੀਂ ਆਏ ਪਹੁੰਚੇ ਹਾਂ। ਮੇਰੇ ਨਾਲ ਬਹੁਤ ਹੀ ਸਮਾਜ ਸੇਵੀ ਰੌਕੀ ਢਾਬੇ ਵਾਲੇ ਲੱਕੀ ਜੀ, ਨਾਲ ਮਨਮੋਹਨ ਸਿੰਘ ਗਿੱਲ ਕੈਨੇਡਾ ਵਾਲੇ ਤੇ ਨਾਲ ਉਹਨਾਂ ਦੇ ਬਦਲੇ ਛੋਟੇ ਵਿਸ਼ਾਲ ਜੀ। ਤੁਸੀਂ ਜਾਣਦੇ ਹੋ ਵੀ ਅਸੀਂ ਧਾਰੀਵਾਲ ਦੇ ਵਿੱਚ ਇਹ ਆਸ਼ਰਮ ਪੰਕਜ ਜੀ ਤੇ ਉਹਨਾਂ ਦੀ ਸੁਸਾਇਟੀ ਬੜੀ ਅੱਛੀ ਤੇ ਮ- ਸੇਵਾ ਭਾਵਨਾ ਨਾਲ ਚਲਾ ਰਹੇ ਨੇ। ਇੱਥੇ ਕਈ ਮੰਦਭਾਗੀ ਨੇ, ਕੋਈ ਬਜ਼ੁਰਗ ਨੇ। ਮੈਂ ਦੇਖਿਆ ਵੀ ਕਈ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੀ ਲੈਟਰਿਨ ਬਾਥਰੂਮ ਵਿੱਚ ਨਿਕਲ ਜਾਂਦੀ ਆ।
ਉਹਨਾਂ ਨੂੰ ਵੀ ਪੰਕਜ ਜੀ ਸਾਂਭਦੇ ਨੇ। ਉਹਨਾਂ ਨੇ ਡਾਕਟਰ ਆਂਦਾ ਵਾ, ਦਵਾਈ ਦੇ ਕੇ ਜਾਂਦਾ ਵਾ, ਸਫਾਈ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿੰਨੇ ਇੱਥੇ ਪੰਜਾਹ ਲੋਕ ਨੇ ਜਿਨ੍ਹਾਂ ਦਾ ਘਰਦਿਆਂ ਨੇ ਨਹੀਂ ਸਾਂਭਿਆ, ਕੋਈ ਕਿਸੇ ਸ਼ਹਿਰ 'ਚ ਪਏ ਸੀ, ਕੋਈ ਕਿਸੇ ਸ਼ਹਿਰ 'ਚ ਪਏ ਸੀ, ਇੱਥੇ ਲਿਆ ਕੇ ਧਾਰੀਵਾਲ ਦੇ ਵਿੱਚ ਅਸੀਂ ਇਹ ਮੁੰਡੇ ਉਹਨਾਂ ਦੀ ਦੇਖਭਾਲ ਕਰਦੇ ਨੇ। ਬੜੀ ਅੱਛਾ ਉਪਰਾਲਾ ਉਹਨਾਂ ਦਾ। ਤੇ ਇਸ ਤਰ੍ਹਾਂ ਹੀ ਸਾਡੇ ਸਰਦਾਰ ਕੁਲਵੰਤ ਸਿੰਘ ਦੀਪੇਵਾਲ ਜੀ, ਜੋ ਕਿ ਦੋ ਤਿੰਨ ਸਾਲ ਤੋਂ ਉਹਨਾਂ ਦੀ ਡੈਥ ਹੋਈ ਸੀ, ਤੇ ਉਹਨਾਂ ਦੇ ਬੱਚੇ ਇੰਨੇ ਅੱਛੇ, ਇੰਨੇ ਹੋਣਹਾਰ ਨੇ, ਉਹ ਬਾਹਰ ਬੈਠੇ ਨੇ। ਬੇਟੀ ਆ ਸਿੰਮੀ, ਉਹ ਇੰਗਲੈਂਡ ਬੈਠੀ ਆ, ਬੇਟਾ ਸਤਿੰਦਰ ਉਹ ਕੈਨੇਡਾ ਬੈਠਾ ਵਾ। ਉਹਨਾਂ ਦੇ ਫਾਦਰ ਦੀ ਤੇ ਮਾਤਾ ਉਹਨਾਂ ਦੀ ਇੱਥੇ ਆ, ਤੇ ਉਹ ਕਾਉਂਸਲਰ ਨੇ ਸਾਡੇ ਨਾਲ ਧਾਰੀਵਾਲ ਤੋਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਬੇਟਾ ਤੇ ਉਹ ਬੇਟੀ ਇੰਨੇ ਹੋਣਹਾਰ ਆ, ਉਹਨਾਂ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਉਹ ਆਪਣੇ ਪਾਪਾ ਦੀ ਯਾਦ ਵਿੱਚ, ਕਿਉਂਕਿ ਪੰਜੀ ਪੰਜ ਵੀਹ ਸੌ ਬਾਈ ਚ ਉਹਨਾਂ ਦੀ ਡੈਥ ਹੋਈ ਸੀ, ਉਹਨਾਂ ਦਾ ਡੈਥ ਦਾ ਦਿਨ ਨੂੰ ਯਾਦ ਰੱਖਣ ਵਾਸਤੇ, ਉਹਨਾਂ ਦੀ ਯਾਦ ਰੱਖਣ ਵਾਸਤੇ ਇਹਨਾਂ ਦੇ ਵਿੱਚ ਆ ਕੇ ਇਹਨਾਂ ਨੂੰ ਹਰ ਸਾਲ ਕੁਛ ਨਾ ਕੁਛ ਦਿੰਦੇ ਨੇ। ਪਿ- ਪਿਛਲੀ ਵਾਰੀ ਵੀ ਇਹਨਾਂ ਨੇ ਇਨਵਰਟਰ ਲਾਇਆ ਸੀ, ਪੱਖਿਆਂ ਦੀ ਲੋੜ, ਪੱਖੇ ਦਿੱਤੇ ਸੀ ਇਸ ਆਸ਼ਰਮ ਦੇ ਵਿੱਚ। ਐਰਕਾਂ ਦੇਖੋ, ਉਸ ਬੱਚੇ ਨੂੰ ਵਾਹਿਗੁਰੂ ਲੰਬੀਆਂ ਉਮਰਾਂ ਕਰੇ, ਤੰਦਰੁਸਤੀ ਦੇ ਚੜ੍ਹਦੀ ਕਲਾ 'ਚ ਰੱਖੇ। ਉਹ ਬੱਚੇ ਦੀ ਇੰਨੀ ਅੱਛੀ ਸੋਚ ਹੈ, ਕਿਉਂਕਿ ਪੰਕਜ ਜੀ ਨੇ ਦੱਸਿਆ ਵੀ ਜਿੱਥੇ ਸਾਡੇ ਲਾਈਟ ਅੱਜ ਕੱਲ੍ਹ ਗਰਮੀ ਆ, ਲਾਈਟ ਚਲ ਜਾਂਦੀ ਆ, ਤੇ ਜਿਹੜਾ ਉਹ ਇਨਵਰਟਰ ਦੇ ਕੇ ਗਏ ਸੀ ਉਹਦੇ ਨਾਲ ਪੰਜ ਛੇ ਪੱਖੇ ਚੱਲਦੇ ਆ, ਪਰ ਸਾਡੇ ਕੋਲ ਤੇ ਵੀਹ ਪੱਖੇ ਆ। ਤੇ ਬੱਚ- ਜਿਹੜੇ ਇਹ ਬਜ਼ੁਰਗ ਆ, ਇਹ ਗਰਮੀ ਤੁਹਾਨੂੰ ਪਤਾ ਮਹਿਸੂਸ ਕਰਦੇ ਅਸੀਂ, ਤੇ ਉਹਦੇ ਵਾਸਤੇ ਫਿਰ ਉਹਨਾਂ ਨੇ ਅੱਜ ਇਨਵਰਟਰ ਭੇਜਿਆ, ਜਿਹੜੇ ਇਨਵਰਟਰ, ਫਲ ਫੂਲ, ਅਨਾਜ ਭੇਜਿਆ, ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਏ ਦੀ ਆਈਟਮ ਉਹਨਾਂ ਨੇ ਆਪਣੇ ਪਾਪਾ ਦੀ ਯਾਦ ਦੇ ਵਿੱਚ ਇਹ ਭੇਜਿਆ। ਉਹਨਾਂ ਨੇ ਦੇਖੋ ਪੰਜਾਹ ਕੁ ਹਜ਼ਾਰ ਰੁਪਏ ਦੇ ਲਾਗੇ ਦੋ ਇਨਵਰਟਰ ਬੈਟਰੀ ਭੇਜੇ ਨੇ, ਫਿਰ ਆ ਫਲ ਫੂਲ ਭੇਜਿਆ ਵਾ, ਅਨਾਜ ਭੇਜਿਆ ਵਾ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ, ਸਤਿੰਦਰ ਤੇ ਸਿੰਮੀ ਇੰਨੇ ਅੱਛੇ ਬੱਚੇ ਆ, ਉਹਨਾਂ ਤੇ, ਉਹਨਾਂ ਦੇ ਬੱਚਿਆਂ ਤੇ, ਉਨ- ਉਹਨਾਂ ਦੇ ਪਰਿਵਾਰ ਤੇ, ਉਹਨਾਂ ਦੀ ਮਾਤਾ ਤੇ ਅਪਾਰ ਕਿਰਪਾ ਬਣਾ ਕੇ ਰੱਖੇ, ਤੰਦਰੁਸਤੀ ਦੇ, ਅੱਛੀ ਸਿਹਤ ਦੇ ਉਹਨਾਂ ਨੂੰ ਤੇ ਚੜ੍ਹਦੀ ਕਲਾ 'ਚ ਰੱਖੇ। ਤੇ ਉਹਨਾਂ ਦੇ ਨਾਲ ਸਾਡੇ ਜਿਸ ਤਰ੍ਹਾਂ ਰੌਕੀ ਹੋਣੀ, ਇਹ ਵੀ ਆ, ਪੰਕਜ ਜੀ ਦੇ ਨਾਲ ਇਹ ਲੋਕਾਂ ਨਾਲ ਬੜਾ ਪ੍ਰੇਮ ਕਰਦੇ ਆ। ਇਹ ਉਹਨਾਂ ਵਾਸਤੇ ਤੇ ਆਂਦੇ, ਆਪ ਵੀ ਬੜਾ ਕੁਝ ਦਿੰਦੇ ਨੇ। ਪਿੱਛੇ ਜੀ ਕਾਫੀ ਕੁਝ ਰੌਕੀ ਢਾਬੇ ਵਾਲੇ ਆਏ ਸੀ, ਇਹਨਾਂ ਨੇ ਕਾਫੀ ਕੁਝ ਇੱਥੇ ਦੇ ਕੇ ਗਏ। ਮੈਂ ਪਬਲਿਕ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਐਡ ਨਹੀਂ, ਅਸੀਂ ਸਿਰਫ ਇਹ ਕਰਨਾ ਚਾਹੁੰਦੇ ਆ ਵੀ ਜਿਸ ਤਰ੍ਹਾਂ ਇਹ ਕੋਈ ਵੀ ਜਨਮ ਦਿਹਾੜਾ ਹੁੰਦਾ ਜਾਂ ਕੋਈ ਪ੍ਰੋਗਰਾਮ ਘਰ ਦੇ ਵਿੱਚ ਹੁੰਦਾ, ਇਹਨਾਂ ਨਾਲ ਮਨਾਉਂਦੇ ਆ, ਤੁਸੀਂ ਵੀ ਇਸ ਤਰ੍ਹਾਂ ਹੀ ਇਹਨਾਂ ਨਾਲ ਸੋਚੋ, ਇਹਨਾਂ ਦਾ ਤੁਸੀਂ ਉਹ ਦੇਖਭਾਲ ਕਰਨ ਵਾਲੇ, ਹੋਰ ਕੋਈ ਨਹੀਂ ਹੈਗਾ। ਅਸੀਂ ਆਪਣੇ ਮਾਪਿਆਂ ਦਾ ਦੇਖਭਾਲ ਆਪਣੇ ਬੱਚਿਆਂ ਦਾ ਕਰਦੇ ਹਾਂ, ਤੇ ਇਸ ਤਰ੍ਹਾਂ ਹੀ ਸਾਡੇ ਇਹ ਵੀ ਪਰਿਵਾਰ ਆ, ਜੀ ਆ, ਇਹਨਾਂ ਦਾ ਵੀ ਅਸੀਂ ਹਰ ਸਾਲ ਇਸ ਇਹਨਾਂ ਵਾਸਤੇ ਕੁਛ ਨਾ ਕੁਛ ਜ਼ਰੂਰ ਭੇਜਿਆ ਕਰੀਏ, ਤਾਂ ਕਿ ਜਿਹੜੇ ਸਾਡੇ ਪੰਕਜ ਜੀ ਆ, ਇਹਨਾਂ ਦੀ ਦੇਖਭਾਲ ਕਰਦੇ ਨੇ। ਡਾਕਟਰ ਆਉਂਦੇ ਨੇ ਇੱਥੇ ਵੇਖਣ ਵਾਸਤੇ, ਇਹਨਾਂ ਨੂੰ ਅਨਾਜ ਅੱਛਾ ਮਿਲਦਾ, ਖਾਣਾ ਪੀਣਾ ਵਧੀਆ ਮਿਲਦਾ ਵਾ, ਹਰ ਫੈਸਿਲਿਟੀ ਇਹਨਾਂ ਕੋਲ ਆ। ਦੇਖੋ ਸਾਫ ਸੁਥਰੇ ਇਹਨਾਂ ਨੂੰ ਰੱਖਿਆ ਦਾ ਵਾ।
ਤੇ ਮੈਂ ਵਾਹਿਗੁਰੂ ਦੇ ਜ਼ਿਆਦਾ ਨਹੀਂ ਕਹਿੰਦਾ, ਬਸ ਇਹੀ ਆ ਵੀ ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਜਿੰਨੇ ਇੱਥੇ ਆਏ ਆ, ਅੱਛੀ ਸੋਚ ਨਾਲ ਆਏ ਆ, ਤੇ ਇਹਨਾਂ ਤੇ ਇਹਨਾਂ ਨੂੰ ਤੰਦਰੁਸਤੀ ਦੇ, ਅੱਛੀ ਸਿਹਤ ਦੇ, ਚੜ੍ਹਦੀ ਕਲਾ 'ਚ ਰੱਖੇ। ਤੇ ਨਾਲ ਹੀ ਜਿਹੜੀ ਇਹ ਦੇਖਭਾਲ ਕਰਦੇ ਨੇ ਪੰਕਜ ਹੋਣਾਂ ਦੀ ਸੁਸਾਇਟੀ, ਉਹਨਾਂ ਤੇ ਵੀ ਅਪਾਰ ਕਿਰਪਾ ਵਾਹਿਗੁਰੂ ਬਣਾ ਕੇ ਰੱਖੇ। ਤੇ ਨਾਲ ਹੀ ਸਤਿੰਦਰ ਤੇ ਉਹਨਾਂ ਦੇ ਉਹਨਾਂ ਦੀ ਜਿਹੜੀ ਭੈਣ ਵਾ ਉਹ ਸਿੰਮੀ, ਉਹ ਵੀ ਬਹੁਤ ਸੇਵਾ ਹਰ ਸਾਲ ਇਹਨਾਂ ਦਾ ਧਿਆਨ ਰੱਖਦੀ ਆ, ਹਰ ਮਹੀਨੇ ਕੁਛ ਨਾ ਕੁਛ ਭੇਜਦੀ ਵੀ ਆ। ਤੇ ਉਹਨਾਂ ਦੇ ਉਹਨਾਂ ਦੀ ਮੰਮੀ ਤੇ ਅਪਾਰ ਕਿਰਪਾ ਬਣਾ ਕੇ ਰੱਖੇ, ਤੰਦਰੁਸਤੀ ਦੇ, ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਕਜ ਜੀ, ਦੱਸ ਦਿਓ, ਸਵਰਗੀ ਕੁਲਵੰਤ ਸਿੰਘ ਦੀਪੇਵਾਲ ਦੇ ਬੱਚਿਆਂ ਵੱਲੋਂ ਉਹਨਾਂ ਦੀ ਬਰਸੀ ਨੂੰ ਤਾਜ਼ਾ ਕਰਦੇ ਹੋਏ ਅੱਜ ਬਿਰਧ ਆਸ਼ਰਮ ਵਿੱਚ ਸਮਾਨ ਭੇਜਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋ ਭਾਜੀ ਸਤਵਿੰ- ਅਹ ਸਤਿੰਦਰ ਅਤੇ ਉਹਨਾਂ ਦੀ ਭੈਣ ਸਿੰਮੀ ਯੂਕੇ ਤੋਂ, ਉਹਨਾਂ ਵੱਲੋਂ ਆਪਣੇ ਪਿਤਾ ਦੀ ਯਾਦ ਵਿੱਚ, ਸਰਦਾਰ ਕੁਲਵੰਤ ਸਿੰਘ ਦੀਪੇਵਾਲ ਦੀ ਯਾਦ ਵਿੱਚ ਸਾਡੇ ਬਿਰਧ ਆਸ਼ਰਮ ਰਹਿ ਰਹੇ ਮੈਂਬਰਾਂ ਲਈ ਫਰੂਟ ਅਤੇ ਇਨਵੇਟਰ ਬੈਟਰੀ ਸਾਨੂੰ ਬਹੁਤ ਲੋੜ ਸੀ, ਕਿਉਂਕਿ ਤੁਹਾਨੂੰ ਪਤਾ ਵੀ ਗਰਮੀਆਂ ਮੌਸਮ ਚੱਲਦਾ ਪਿਆ ਵਾ। ਸਾਡੇ ਕੋਲ ਇੱਥੇ ਇਸ ਟਾਈਮ ਵੀਹ ਬਾਈ ਪੱਖੇ, ਹੋਰ ਵੀ ਫਰਿੱਜ, ਕੂਲਰ, ਇਸ ਤਰ੍ਹਾਂ ਦੀ ਕਾਫੀ ਚੀਜ਼ਾਂ ਚੱਲਦੀ ਪੈ- ਪਈਆਂ ਵਾ, ਪਰ ਸਾਡੇ ਕੋਲ ਜਦੋਂ ਲਾਈਟ ਜਾਂਦੀ ਹੈ ਤੇ ਤਕਰੀਬਨ ਸਾਰੀ ਇੱਥੇ ਦਿੱਕਤ ਕਾਫੀ ਆਉਂਦੀ ਪਈ ਆ। ਅਸੀਂ ਭਾਜੀ ਹੁਣਾਂ ਨੂੰ ਬੇਨਤੀ ਕੀਤੀ ਸੀ, ਸਤਿੰਦਰ ਭਾਜੀ ਹੁਣਾਂ ਨੂੰ, ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਸਾਡੇ ਲਈ ਅੱਜ ਇਹ ਬੈਟਰੀ ਅਤੇ ਇਨਵੇਟਰ ਭੇਜੇ ਆ। ਸਾਡੇ ਕੋਲ ਅੱਜ ਅਹ, ਭਾਜੀ ਦੁੱਗਲ ਸਾਹਿਬ ਪ੍ਰਧਾਨ ਨਗਰ ਕੌਂਸਲ ਤੋਂ ਸਰਦਾਰ ਜੀ ਆਏ ਨੇ ਤੇ ਨਾਲ ਸਾਡੇ ਕੋਲ ਕੇਵਲ ਢਾਬੇ ਤੋਂ ਰੋਕੀ ਭਾਜੀ, ਲੱਕੀ ਭਾਜੀ ਤੇ ਵਿਸ਼ਾਲ ਭਾਜੀ। ਇਹ ਪਹਿਲਾਂ ਵੀ ਸਾਡੇ ਕੋਲ ਰੋਜ਼ ਹੀ ਕਹ ਲਓ ਵੀ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਸਾਡੇ ਗੇੜਾ ਮਾਰ ਦਿੰਦੇ ਨੇ, ਸਾਨੂੰ ਪੁੱਛਦੇ ਰਹਿੰਦੇ ਸਾਡੀ ਲੋੜਾਂ ਕੀ ਇੱਥੇ ਚਾਹੀਦਾ ਵਾ, ਫਰੂਟ, ਸਬਜ਼ੀਆਂ, ਰਾਸ਼ਨ ਸਮੇਂ-ਸਮੇਂ ਨਾਲ ਆਪ ਵੀ ਕਰਦੇ ਨੇ ਔਰ ਹੋਰ ਜਿਹੜੇ ਸੱਜਣ ਮਿੱਤਰ, ਰਿਸ਼ਤੇਦਾਰ, ਸਾਕ ਸੰਬੰਧੀ ਨੇ, ਉਹਨਾਂ ਨੂੰ ਵੀ ਇੱਥੇ ਲਿਆਉਂਦੇ ਪ੍ਰੇਰ ਕੇ। ਕੋਈ ਖੁਸ਼ੀ ਦਾ, ਗਮੀ ਦਾ, ਕਿਸੇ ਤਰ੍ਹਾਂ ਦੇ ਪ੍ਰੋਗਰਾਮ ਹੁੰਦਾ ਵਾ, ਇਹ ਸਾਰੇ ਵੀਰ ਇੱਥੇ ਰਲ ਮਿਲ ਕੇ ਸਾਰੀ ਸੇਵਾ ਨਿਭਾਉਂਦੇ ਨੇ। ਅਸੀਂ ਇਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੀ ਸੋਚ, ਅਸੀਂ ਕਹਿੰਦੇ ਸਾਰੇ ਸ਼ਹਿਰ ਵਾਸੀ, ਨਗਰ ਜਿੰਨੇ ਵੀ ਵੀਰ ਹੈਗੇ ਆ, ਉਹ ਆਪਣੇ ਖੁਸ਼ੀ ਦਾ, ਗਮੀ ਦਾ ਪ੍ਰੋਗਰਾਮ, ਜਦੋਂ ਬੱਚਿਆਂ ਦੇ ਬਰਥਡੇ ਹੁੰਦੇ, ਉਹ ਇੱਥੇ ਆ ਕੇ ਸਾਡੇ ਬਜ਼ੁਰਗਾਂ ਨਾਲ ਜ਼ਰੂਰ ਮਨਾਇਆ ਕਰੋ, ਤਾਂ ਜੋ ਕਿ ਬੱਚਿਆਂ ਨੂੰ ਇਹਨਾਂ ਨਾਲ, ਬਜ਼ੁਰਗਾਂ ਨਾਲ ਸਮਾਂ ਬਤੀਤ ਕਰਨ ਦਾ ਸਮਾਂ ਮਿਲ ਸਕੇ, ਆਪਣੀ ਜ਼ਿੰਦਗੀ ਚੰਗੀ ਬਤੀਤ ਕਰ ਸਕਣ ਔਰ ਕੁਝ ਸਿੱਖ ਸਕਣ। ਤੇ ਸਭ ਤੋਂ ਵੱਡਾ ਧੰਨਵਾਦ ਸਿੰਮੀ ਭੈਣ ਜੀ ਦਾ ਯੂਕੇ ਤੋਂ, ਔਰ ਨਾਲ ਹੀ ਸਤਿੰਦਰ ਭਾਈ ਜਿਹੜੇ ਕੈਨੇਡਾ ਬੈਠੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਸਾਰੀ ਕਮੇਟੀ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।